It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਅੱਜ ਹਰ ਕੋਈ ਕਹਿੰਦਾ ਕਿ ਮੈਂ ਕੈਨੇਡਾ ਚਲਾ ਜਾਵਾਂ, ਆਸਟ੍ਰੇਲੀਆ ਚਲਾ ਜਾਵਾਂ ਜਾਂ ਨਿਊਜ਼ੀਲੈਂਡ ਚਲਾ ਜਾਵਾਂ, ਉੱਥੇ ਜਾ ਕੇ ਬੱਚੇ ਪੜ੍ਹਨਾ ਚਾਹੁੰਦੇ ਆ, ਪਰ ਕਈ ਦੇਸ਼ ਇਹੋ ਜਿਹੇ ਆ ਜਿੱਥੇ ਤੁਸੀਂ ਬਿਲਕੁਲ ਫ੍ਰੀ ਪੜ੍ਹ ਸਕਦੇ ਹੋ। ਸੋ ਉਸ ਦੇਸ਼ ਦਾ ਦੋਸਤੋ ਨਾਮ ਆ ਜਰਮਨ ਤੇ ਸਾਡੇ ਨਾਲ ਖਾਸ ਤੌਰ ਤੇ ਅੱਜ ਐਕਸਪਰਟ ਮੌਜੂਦ ਨੇ ਇੰਜੀਨੀਅਰ ਜਤਿੰਦਰਪਾਲ ਸਿੰਘ ਜੀ, ਜੋ ਕਿ SWICS private limited Mohali ਦੇ ਮੈਨੇਜਿੰਗ ਡਾਇਰੈਕਟਰ ਨੇ। ਸਰ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਸਟੂਡੈਂਟਸ ਨੂੰ ਦੱਸੋ ਕਿ ਜਰਮਨੀ ਵਿੱਚ ਕਿਸ ਤਰ੍ਹਾਂ ਉਹ ਬਿਲਕੁਲ ਫ੍ਰੀ ਪੜ੍ਹ ਸਕਦੇ ਜਾਂ ਕਿਸ ਤਰ੍ਹਾਂ ਦੀਆਂ ਰਿਕੁਆਇਰਮੈਂਟ ਆ ਜਿਨ੍ਹਾਂ ਨੂੰ ਉਹ ਫੁੱਲਫਿਲ ਕਰਕੇ ਉੱਥੇ ਫ੍ਰੀ ਵਿੱਚ ਸਟੱਡੀ ਲੈ ਸਕਦੇ ਆ। ਸੋ ਆਪਾਂ ਉਹ ਜਾਣਦੇ ਆ ਸਰ ਤੋਂ।
ਮੈਂ ਜਰਮਨੀ ਕੰਟਰੀ ਦੇ ਨਾਲ ਪਿਛਲੇ 6-7 ਸਾਲ ਤੋਂ ਡੀਲ ਕਰ ਰਿਹਾ। ਮੈਂ ਜਰਮਨੀ ਦਾ ਸਟੂਡੈਂਟ ਵੀਜ਼ਾ, ਮੈਂ ਸਕਿਲਡ ਮਾਈਗ੍ਰੇਸ਼ਨ, ਇਹ ਕਾਫੀ ਅੱਛੇ ਤਰੀਕੇ ਨਾਲ ਦੇਖ ਰਿਹਾ ਔਰ ਬੜਾ ਪ੍ਰਾਊਡ ਫੀਲ ਕਰਦਾ ਕਿ ਅਸੀਂ ਇੱਥੇ ਜਰਮਨ ਦੇ ਵਿੱਚ ਅੱਜ ਕਾਫੀ ਜ਼ਿਆਦਾ ਸਟੂਡੈਂਟ ਭੇਜ ਰਹੇ ਹਾਂ। ਔਰ ਕਈ ਵਾਰੀ ਮੈਂ ਪਰੇਸ਼ਾਨ ਵੀ ਹੁੰਦਾ ਕਿ ਜਿਹੜੀਆਂ ਐਡਵਰਟੀਜ਼ਮੈਂਟ ਆਉਂਦੀਆਂ ਜਰਮਨੀ 'ਚ ਫ੍ਰੀ ਪੜ੍ਹੋ, ਇਹ ਕਰੋ, ਹੈ ਨਾ। ਦੇਖੋ, ਇਹ ਇੱਕ ਸਿਸਟਮ ਹੈਗਾ, ਮੈਂ ਮੰਨਦਾ ਜਰਮਨੀ ਕੰਟਰੀ ਜਿਹੜਾ ਹੈਗਾ ਕਿ ਉਹ ਐਜ਼ ਏ ਐਜੂਕੇਸ਼ਨ ਇੰਡਸਟਰੀ ਨਹੀਂ ਡੀਲ ਕਰ ਰਿਹਾ ਐਜੂਕੇਸ਼ਨ ਨੂੰ, ਨਾ ਹੀ ਉਹ ਕੋਈ ਡਿਫਰੈਂਸ਼ੀਏਟ ਕਰ ਰਿਹਾ ਇੰਟਰਨੈਸ਼ਨਲ ਸਟੂਡੈਂਟ ਜਾਂ ਲੋਕਲ ਸਟੂਡੈਂਟ ਦੇ ਵਿੱਚ। ਜੇ ਅਸੀਂ ਗੱਲ ਕਰੀਏ ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ, ਇਹਨਾਂ ਦੀਆਂ ਇੰਟਰਨੈਸ਼ਨਲ ਸਟੂਡੈਂਟ ਦੀ ਫੀਸ ਕਾਫੀ ਜ਼ਿਆਦਾ ਹੁੰਦੀ ਹੈ ਕੰਪੈਰੀਟਿਵਲੀ ਲੋਕਲ ਸਟੂਡੈਂਟ ਦੀ। ਪਰ ਜਰਮਨ ਦੀ ਜਿਹੜੀ ਜੋ ਲੋਕਲ ਸਟੂਡੈਂਟ ਦੀ ਫੀਸ ਹੈ, ਉਹ ਹੀ ਇੰਟਰਨੈਸ਼ਨਲ ਸਟੂਡੈਂਟ ਦੀ ਫੀਸ ਹੈ। ਨਾਨ ਯੂਰਪੀਅਨ ਸਟੂਡੈਂਟ ਵੀ ਉੱਥੇ ਜਾ ਕੇ ਪੜ੍ਹ ਸਕਦੇ ਆ। ਜਰਮਨ ਦੇ ਵਿੱਚ ਕੁਝ ਕੰਡੀਸ਼ਨਸ ਹੈਗੀਆਂ ਕਿ ਉਹ ਜਿਹੜਾ ਸਟੂਡੈਂਟ ਮੰਗਦੇ ਆ, ਉਹ ਬਹੁਤ ਅੱਛੀ ਕੁਆਲਿਟੀ ਦਾ ਸਟੂਡੈਂਟ ਮੰਗਦੇ ਆ।
ਓਕੇ ਸਰ, ਮੈਂ ਇੱਥੇ ਰੋਕਣਾ ਚਾਹੂੰਗਾ।
ਹਾਂ
ਜਿਵੇਂ ਮਤਲਬ ਕਿ ਆਪਾਂ ਦੇਖਦੇ ਰਹਿੰਦੇ, ਕਹਿੰਦੇ ਕਿ ਜਰਮਨ ਵਿੱਚ ਤੁਸੀਂ ਫ੍ਰੀ ਪੜ੍ਹ ਸਕਦੇ ਹੋ ਨਾ, ਤੇ ਜਿਹੜੇ ਜਰਮਨ ਵਿੱਚ ਫ੍ਰੀ ਪੜ੍ਹਨਾ ਚਾਹੁੰਦੇ ਆ, ਆਪਣੇ ਇੰਡੀਅਨ ਸਟੂਡੈਂਟ ਵੀ ਉੱਥੇ ਫ੍ਰੀ ਪੜ੍ਹ ਸਕਦੇ, ਉਹਦੀ ਕੀ ਰਿਕੁਆਇਰਮੈਂਟ ਆ, ਸਾਡੇ ਸਰੋਤਿਆਂ ਨੂੰ ਜ਼ਰੂਰ ਦੱਸੋ ਜੀ।
ਹਾਂ, ਫ੍ਰੀ ਫ੍ਰੀ ਬਿਲਕੁਲ ਪੜ੍ਹ ਸਕਦੇ ਆ। ਹਰ ਕੋਰਸਸ ਦੇ ਵਿੱਚ ਫ੍ਰੀ ਨਹੀਂ ਆ।
ਅੱਛਾ ਜੀ।
ਹਰ ਯੂਨੀਵਰਸਿਟੀ ਹਰ ਕੋਰਸਸ ਫ੍ਰੀ ਨਹੀਂ ਦਿੰਦੀ ਗੀ।
ਅੱਛਾ ਜੀ।
ਠੀਕ ਹੈ। ਪਹਿਲੀ ਗੱਲ ਤਾਂ ਜਿਹੜੇ ਸਾਡੇ ਇੱਥੇ ਭੇਜਦੇ ਆ, ਉਹ ਕਹਿੰਦੇ ਜੀ ਤੁਸੀਂ ਲੈਂਗੁਏਜ ਕੋਰਸ ਕਰੋ 1 ਸਾਲ ਦਾ ਜਾਂ 2 ਸਾਲ ਦਾ, ਉਹ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਫਰਦਰ ਯੂਨੀਵਰਸਿਟੀ ਲਈ ਐਡਮਿਸ਼ਨ ਹੋਵਾਂਗੇ।
ਹਾਂਜੀ ਹਾਂਜੀ।
ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਲੈਂਗੁਏਜ ਆਣੀ, ਕਿਉਂਕਿ ਜੇ ਜਰਮਨੀ ਯੂਨੀਵਰਸਿਟੀਜ਼ ਦੇ ਵਿੱਚ ਜਾਣਾ, ਗਵਰਨਮੈਂਟ ਯੂਨੀਵਰਸਿਟੀਜ਼ ਦੇ ਵਿੱਚ ਜਾਣਾ ਸਪੈਸ਼ਲੀ, ਤਾਂ ਤੁਹਾਡੀ ਕੋਲੇ ਲੈਂਗੁਏਜ ਐਬਿਲਿਟੀ ਬਹੁਤ ਅੱਛੀ ਹੋਣੀ ਚਾਹੀਦੀ ਹੈ ਜਰਮਨ ਦੀ ਜੇ।
ਓਕੇ।
ਅੱਛਾ, ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਵੀ ਜੇ ਤੁਸੀਂ ਕਿਹੜੇ ਕੋਰਸ ਜਾਣਾ, ਇੰਜੀਨੀਅਰਿੰਗ 'ਚ ਜਾਣਾ, ਮੈਡੀਕਲ 'ਚ ਜਾਣਾ, ਫਾਰਮਾਸਿਊਟੀਕਲ 'ਚ ਜਾਣਾ ਜਾਂ ਤੁਸੀਂ ਇਕਨੋਮਿਕਸ ਦੇ ਕੋਰਸ 'ਚ ਜਾਣਾ, ਇਹ ਕਿਹੜੇ ਕੋਰਸਸ ਦੇ ਵਿੱਚ ਜਾਣਾ, ਉਹਦੇ ਹਰ ਇੱਕ ਦੇ ਅਲੱਗ-ਅਲੱਗ ਇੱਕ ਸਟੱਡੀ ਪ੍ਰੋਗਰਾਮਸ ਬਣਾਏ ਗਏ ਆ, ਯੂਨੀਵਰਸਿਟੀ ਪ੍ਰੈਪਰੇਟਰੀ ਪ੍ਰੋਗਰਾਮ।
ਹਾਂਜੀ। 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 ਬਿਲਕੁਲ ਜੀ।
ਉਹ ਫੀਸ ਉਹ ਫ੍ਰੀ ਨਹੀਂ ਆ।
ਹਾਂਜੀ।
ਬਟ ਹਾਂ, ਯੂਨੀਵਰਸਿਟੀਜ਼ ਜਿਹੜੀਆਂ ਇੰਗਲਿਸ਼ ਪ੍ਰੋਗਰਾਮ ਕਰਾਉਂਦੀਆਂ ਹਨਾ, ਬਟ ਉਹ ਕਿਹੜੇ ਕੋਰਸ ਹਾਇਰ ਲੈਵਲ ਦੇ, ਜੇ ਮੈਡੀਸਿਨ ਦੇ ਵਿੱਚ MD ਵਗੈਰਾ ਦੇ ਜਾਂ ਐਮਟੈਕ ਕੋਰਸਸ ਹੁੰਦੇ ਆ, ਉਹ ਫ੍ਰੀ ਹੈਗੇ ਆ ਆਂਦੇ।
ਹਾਂਜੀ।
ਮੇਰੇ ਕੋਲ ਕਾਫੀ ਸਟੂਡੈਂਟ ਆ ਜਿਹੜੇ ਫ੍ਰੀ ਗਏ ਆ। ਬਟ ਜਿਹੜੇ ਫ੍ਰੀ ਵਾਲੇ ਸਟੂਡੈਂਟ ਆ, ਉਹ ਇਹ ਨਾ ਸੋਚਣ ਕਿ ਵੀ ਜਿਹੜੇ ਉਹ ਮੇਰੇ ਕੋਲ ਆ ਕੇ ਕਈ ਪੁੱਛਦੇ, ਹਾਂਜੀ ਮੈਂ ਪੜ੍ਹਨਾ ਤਾਂ ਫ੍ਰੀ ਚਾਹੁੰਦਾ ਪਰ ਮੈਂ ਆਈਲੈਟਸ ਨਹੀਂ ਕਰ ਸਕਦਾ, ਹਾਂ, ਜਾਂ ਮੈਂ ਲੈਂਗੁਏਜ ਨਹੀਂ ਕੁਛ ਕਰਨੀ।
ਅੱਛਾ। ਸਰ, ਇੱਥੇ ਕੁਐਸਚਨ ਆਇਆ ਕਿ ਜੇ ਬੰਦਾ ਕੋਈ ਜਰਮਨੀ ਜਾਣਾ ਚਾਹੁੰਦਾ ਵੀ ਉਹਨੂੰ ਆਇਲਸ ਵੀ ਕਰਨਾ ਪਊਗਾ, ਜਿਵੇਂ ਤੁਸੀਂ ਕਿਹਾ ਕਿ ਜਰਮਨ ਲੈਂਗੁਏਜ ਤਾਂ ਸਿੱਖਣੀ ਆ।
ਇਸ ਤਰ੍ਹਾਂ ਨਹੀਂ ਆ। ਬਿਲਕੁਲ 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 ਬਿਲਕੁਲ।
ਹਾਂਜੀ।
ਜਰਮਨੀ ਜਿਹੜੀ ਯੂਨੀਵਰਸਿਟੀਜ਼ ਹੈ, ਉਹ ਡਿਊਲ ਲੈਂਗੁਏਜ ਦੇ ਪ੍ਰੋਗਰਾਮ ਤੇ ਦੇਖਦੇ ਆ। ਪਹਿਲੀ ਗੱਲ ਤਾਂ ਤੁਹਾਡੇ ਐਗਰੀਗੇਟ ਪਰਸੈਂਟੇਜ 70% ਹੋਣੇ ਚਾਹੀਦੇ।
ਅੱਛਾ ਜੀ।
ਇਹ ਨਹੀਂ ਹੈ ਕਿਸੇ 'ਚ 45 ਹੈ, ਕਿਸੇ 'ਚ 55, ਕਿਸੇ 'ਚ 85 ਲੈ ਲਏ ਆ, ਉਹ ਨਹੀਂ, ਉਹ ਹਰ ਸਬਜੈਕਟ 'ਚ ਕੰਸਿਸਟੈਂਟਲੀ ਮੰਗਦੇ ਆ।
ਓਕੇ। ਮਤਲਬ ਸਰ, ਆਪਾਂ ਜੇ ਗੱਲ ਕਰੀਏ ਕਿ ਜੇ ਅਸੀਂ ਜਰਮਨ ਦੇ ਵਿੱਚ ਫ੍ਰੀ ਪੜ੍ਹਨਾ ਚਾਹੁੰਦੇ ਹਾਂ, ਸਾਡੇ ਕੋਲੇ 70% ਮਾਰਕਸ ਹੋਣੇ ਚਾਹੀਦੇ ਹਰੇਕ ਸਬਜੈਕਟ ਦੇ ਵਿੱਚੋਂ। ਕੰਡੀਸ਼ਨ ਨੰਬਰ 1 ਇਹ ਹੋਗੀ।
ਹਾਂ, ਅੱਛੇ ਮਾਰਕਸ ਹੋਣੇ ਪਹਿਲੇ ਇਹ। ਫਿਰ ਤੁਹਾਡੀ ਜੇ ਤੁਸੀਂ ਮੋਸਟਲੀ ਜਿਹੜੇ ਪ੍ਰੋਗਰਾਮਸ ਫ੍ਰੀ ਹੁੰਦੇ ਆ, ਉਹ ਹੁੰਦੇ ਆ ਪੋਸਟ ਗ੍ਰੈਜੂਏਟ ਪ੍ਰੋਗਰਾਮਸ।
ਅੱਛਾ, ਪੋਸਟ ਗ੍ਰੈਜੂਏਸ਼ਨ, ਮਤਲਬ ਕਿ ਪਲੱਸ 2 ਤੋਂ ਬਾਅਦ ਨਹੀਂ ਕੋਈ ਬੰਦਾ ਜਾ ਸਕਦਾ ਫ੍ਰੀ ਪੜ੍ਹਨਾ।
ਹਾਂ, ਬਹੁਤ ਘੱਟ ਚਾਂਸਸ ਹੈ। ਸਟੱਡੀ ਕਲੌਗ ਇੱਕ ਸਾਲ ਦਾ ਹੋਏਗਾ, ਉਹ ਤੋਂ ਪਿੱਛੋਂ ਤੁਹਾਨੂੰ ਚਾਂਸਸ ਮਿਲ ਜਾਣ, ਇਹ ਚਾਂਸਸ ਹੈਗੇ ਆ।
ਓਕੇ। ਅੱਛਾ ਜੀ।
ਕਿਉਂਕਿ ਜਿਹੜੀ ਯੂਨੀਵਰਸਿਟੀਜ਼ ਫ੍ਰੀ ਹੈਗੀਆਂ, ਤੁਸੀਂ ਇਹ ਨਾ ਸੋਚ ਲਈ ਅਸੀਂ ਇਕੱਲੇ ਅਪਲਾਈ ਕਰ ਰਹੇ ਹਾਂ।
ਹਾਂਜੀ ਹਾਂਜੀ।
ਪੂਰਾ ਯੂਰਪ ਹੈਗਾ, ਪੂਰਾ ਵਰਲਡ ਹੈਗਾ।
ਪੂਰਾ ਵਰਲਡ ਹੈਗਾ ਜੀ, ਵਰਲਡ ਹੈਗਾ ਬਿਲਕੁਲ।
ਕਿਹੜਾ ਕਿਹੜਾ ਬੱਚਾ ਨਹੀਂ ਜਾਂਦਾ ਜਿਹੜੀਆਂ ਵਰਲਡ ਦੀਆਂ ਟੌਪ 100 ਯੂਨੀਵਰਸਿਟੀਜ਼ ਪੜ੍ਹਨ ਵਾਸਤੇ?
ਹਾਂਜੀ ਹਾਂਜੀ ਹਾਂਜੀ।
ਬਟ ਉਹਦੇ ਲਈ ਕੰਪੀਟੀਟਿਵ ਹੋਣਾ ਚਾਹੀਦਾ। ਔਰ ਜਰਮਨ ਦੀ ਉਹਦੇ 'ਚ ਕੀ ਕੀ ਤੁਹਾਡੀ ਇੱਕ ਅੱਛੀ ਲੈਂਗੁਏਜ ਐਬਿਲਿਟੀ, ਸਪੈਸ਼ਲੀ IELTS ਜਾਂ ਕੋਈ ਹੋਰ ਇਹਦਾ ਕੰਪੀਟੀਟਿਵ ਐਗਜ਼ਾਮੀਨੇਸ਼ਨ ਹੋਣਾ ਚਾਹੀਦਾ, ਜਿਹਦੇ 6.5 ਬੈਂਡ ਹੋਣਾ ਚਾਹੀਦਾ minimum.
ਹਾਂਜੀ ਹਾਂਜੀ। Okay.
Then language at least ਜੇ ਤੁਸੀਂ ਇੰਗਲਿਸ਼ ਪ੍ਰੋਗਰਾਮ ਵੀ ਕਰਨ ਜਾ ਰਹੇ ਹੋ, ਤਾਂ ਵੀ ਤੁਹਾਡੀ ਜਰਮਨ ਲੈਂਗੁਏਜ A1 ਔਰ A2 ਹੋਣਾ ਜ਼ਰੂਰੀ ਹੈਗਾ।
ਓਕੇ ਸਰ, ਜਿਹੜੇ ਤੁਸੀਂ ਫ੍ਰੀ ਸਟੂਡੈਂਟਸ ਦੀ ਗੱਲ ਕੀਤੀ, ਉਹਨਾਂ ਦੇ ਜਿਹੜੀ ਜਰਮਨ ਲੈਂਗੁਏਜ ਐਬਿਲਿਟੀ ਲੈਵਲ ਕੀ ਹੋਣਾ ਚਾਹੀਦਾ?
ਹਾਂ,
ਜਿਵੇਂ A1, A2, B1 ਜਾਂ B2, ਕੀ ਲੈਵਲ ਚਾਹੀਦਾ ਉਹਨਾਂ ਦਾ ਜੀ?
ਜੇ ਤਾਂ ਜਰਮਨ ਕੋਰਸ ਜਰਮਨ ਲੈਂਗੁਏਜ ਹੈਗਾ ਤਾਂ B2 ਹੋਣਾ ਚਾਹੀਦਾ।
ਅੱਛਾ ਜੀ, B2।
ਜੇ ਕੋਰਸ ਇੰਗਲਿਸ਼ ਹੈਗਾ ਤਾਂ ਮਿਨੀਮਮ A1 A2 ਹੋਣਾ ਚਾਹੀਦਾ।
ਓਕੇ ਸਰ, ਜਿਹੜੇ ਬੱਚੇ ਖਾਸ ਤੌਰ ਤੇ
ਹਾਂ, ਬਟ ਜੇ ਮੈਡੀਸਿਨ ਦਾ ਕੋਰਸ ਹੈ, ਉਹ C1 ਵੀ ਮੰਗਦੇ, C2 ਵੀ ਮੰਗਦੇ ਆ।
ਹਾਂਜੀ, ਜਿਵੇਂ ਸਰ ਆਪਾਂ ਜਰਮਨ ਦੀ ਗੱਲ ਕਰਦੇ, ਤੁਹਾਡੇ ਅਕੋਰਡਿੰਗ ਜਰਮਨ ਦੇ ਵਿੱਚ ਕਿਹੜਾ ਕੋਰਸ ਸਭ ਤੋਂ ਵਧੀਆ ਉੱਥੇ ਜੇ ਆਪਾਂ ਜਾਣਾ ਹੋਵੇ ਤਾਂ, ਜੇ ਪਲੱਸ 2 ਵਾਲੇ ਸਟੂਡੈਂਟਸ ਦੀ ਗੱਲ ਕਰੀਏ ਤਾਂ ਜੀ?
ਦੇਖੋ, ਜ਼ਰੂਰੀ ਨਹੀਂ ਹੈ ਸਾਰੇ ਫ੍ਰੀ ਹੈ। ਜੇ ਲੈਂਗੁਏਜ ਪ੍ਰੋਗਰਾਮ ਦੇਖੋ, ਫ੍ਰੀ ਨਹੀਂ ਹੈ।
ਹਾਂਜੀ
ਜੇ ਅੱਜ ਮੈਂ ਲੈਂਗੁਏਜ ਪ੍ਰੋਗਰਾਮ ਦੇ ਵਿੱਚ ਨਹੀਂ ਜਾਵਾਂਗਾ ਤਾਂ ਮੈਂ ਇਹ ਮੇਨ ਕੋਰਸ ਲੈ ਸਕਦਾ।
ਹਾਂਜੀ।
ਮੇਰੇ ਕੋਲ ਹੁਣ ਬੈਚਲਰ ਡਿਗਰੀ, ਜੇ ਪਲੱਸ 2 ਵਾਲੇ ਸਟੂਡੈਂਟ ਦਾ ਅਸੀਂ ਜਿਹੜੇ ਜਰਮਨ ਦੇ ਭੇਜ ਰਹੇ ਆ, BBA course ਹੈਗਾ, ਉਹਦੀ ਵੈਸੇ ਸਕਾਲਰਸ਼ਿਪ ਫੀਸ ਹੈ, ਉਹਦੀ ਫੀਸ 7000 ਯੂਰੋਸ ਪਰ ਈਅਰ ਹੈਗੀ ਹੈ।
ਅੱਛਾ ਜੀ। ਓਕੇ। ਹਾਂਜੀ
ਜੇ ਮਾਸਟਰ ਡਿਗਰੀ ਕੋਰਸ ਹੈਗਾ, ਮਾਸਟਰ ਇਨ ਫਾਈਨਾਂਸ ਹੈਗਾ, ਮਾਸਟਰ ਇਨ ਹਸਪਿਟੈਲਿਟੀ ਮੈਨੇਜਮੈਂਟ ਹੈਗਾ, ਮਾਸਟਰ ਇਨ ਟੂਰਿਜ਼ਮ ਹੈਗਾ, ਫੈਸ਼ਨ ਡਿਜ਼ਾਈਨਿੰਗ ਹੈਗਾ ਜਾਂ ਗਲੋਬਲ MBA, ਇਹਦੀ ਫੀਸ 11-12 ਹਜ਼ਾਰ ਯੂਰੋ ਪੈਂਦੀ ਹੈ, ਪਲੱਸ ਸਕਾਲਰਸ਼ਿਪ ਮਿਲ ਕੇ 9-10 ਹਜ਼ਾਰ ਯੂਰੋ ਰਹਿ ਜਾਂਦੀ ਹੈ ਇਹਦੀ fees.
ਹਾਂਜੀ ਹਾਂਜੀ ਹਾਂਜੀ
Plus German language course college free ਕਰਾ ਰਹੇ ਆ, ਉਹ ਵੀ ਆਪਸ਼ਨਸ ਹੈਗੀਆਂ, ਬੜੀਆਂ ਆਪਸ਼ਨਸ ਹੈ।
ਹਾਂਜੀ।
ਪ੍ਰਾਈਵੇਟ ਕਾਲਜਸ ਨੂੰ ਵੀ ਤੁਸੀਂ ਦੇ ਸਕਦੇ ਹੋ।
ਸਰ, ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਕਿ ਜਿਹੜੇ ਪਲੱਸ 2 ਵਾਲੇ ਸਟੂਡੈਂਟ ਆ, ਜਿਵੇਂ ਉਹ ਜਰਮਨ ਜਾ ਰਹੇ ਆ, ਉਹ ਇਕੱਲੇ ਆਇਲਸ ਦੇ ਬੇਸ ਤੇ ਹੀ ਚਲੇ ਜਾਣ ਕਿ ਤੁਸੀਂ ਕਹੋਗੇ ਕਿ ਉਹਨਾਂ ਨੂੰ ਜਰਮਨ ਲੈਂਗੁਏਜ ਵੀ ਸਿੱਖ ਕੇ ਜਾਣੀ ਚਾਹੀਦੀ ਹੈ ਜੀ?
ਦੇਖੋ, ਮੈਂ ਤੇ ਜੇ ਜਰਮਨ ਜਾ ਰਹੇ ਹੋ ਤਾਂ ਹਰ ਇੱਕ ਨੂੰ ਰਿਕਮੈਂਡ ਕਰਦਾ ਕਿ they should learn some German language.
ਕਿਉਂਕਿ ਉੱਥੇ ਇੰਗਲਿਸ਼ ਲੋਕ ਬਹੁਤ ਘੱਟ ਸਮਝਦੇ ਆ, ਇਹ ਗੱਲ ਵੀ ਮੰਨੀ ਜਾਂਦੀ ਹੈ ਨਾ ਜੀ।
ਹਾਂ, ਦੇਖੋ, ਉਹਨਾਂ ਦੀ ਜਿਹੜੀ ਮੇਨ ਲੈਂਗੁਏਜ ਹੀ ਜਰਮਨ ਲੈਂਗੁਏਜ ਹੈਗੀ ਹੈ।
ਜਰਮਨ, ਹਾਂਜੀ
ਇਹ ਯੂਰਪ ਦੀ ਇੱਕ ਖਾਸੀਅਤ ਹੈ ਕਿ ਜੇ ਤੁਸੀਂ ਸਪੇਨ ਜਾਓਗੇ ਤਾਂ ਸਪੈਨਿਸ਼ ਬੋਲਣਗੇ, ਜੇ ਤੁਸੀਂ ਪੁਰਤਗਾਲ ਜਾਓਗੇ ਤਾਂ ਪੁਰਤਗੀਜ਼ ਬੋਲਣਗੇ, ਗ੍ਰੀਸ ਜਾਓਗੇ ਤਾਂ ਗ੍ਰੀਕ ਬੋਲਣਗੇ, ਜੇ ਤੁਸੀਂ ਜਰਮਨੀ ਜਾ ਰਹੇ ਹੋ ਤਾਂ ਜਰਮਨ ਬੋਲਣਗੇ, ਜੇ ਫਰਾਂਸ ਜਾਓਗੇ ਫ੍ਰੈਂਚ ਬੋਲਣਗੇ।
ਹਾਂਜੀ ਹਾਂਜੀ ਹਾਂਜੀ। ਕਿਉਂਕਿ
ਉਹ ਸਾਰੇ ਆਪਣੀ ਆਪਣੀ ਲੈਂਗੁਏਜ ਦੇ ਉੱਪਰ ਹੈ। ਤੇ ਜੇ
ਜਰਮਨ ਦੇ ਵਿੱਚ ਸਟੱਡੀ ਦਾ ਲੈਵਲ ਦੀ ਆਪਾਂ ਜੇ ਗੱਲ ਕਰੀਏ, ਕੁਆਲਿਟੀ ਸਟੱਡੀ ਪ੍ਰੋਵਾਈਡ ਕਰਦੇ ਆ ਕਾਫੀ ਹੈ ਨਾ, ਵਧੀਆ ਉੱਥੇ ਕਾਲਜਸ, ਯੂਨੀਵਰਸਿਟੀ।
ਦੇਖੋ, ਉਹਨਾਂ ਦਾ ਬਹੁਤ ਅਸਰ।
ਸਰ, ਤੁਸੀਂ ਕਿਹੜੇ ਕਾਲਜਸ ਤੁਹਾਡੇ ਕੋਲੇ ਉੱਥੇ ਹੈਗੇ ਜੀ ਜਰਮਨੀ, ਜੇ ਕੋਈ ਸਟੂਡੈਂਟ ਪਲੱਸ 2 ਤੋਂ ਬਾਅਦ ਜਾਣਾ ਚਾਹੁੰਦੇ ਆ ਤਾਂ ਜੀ?
ਮੈਂ ਜਰਮਨ ਦੇ ਕਾਫੀ ਪ੍ਰਾਈਵੇਟ ਕਾਲਜਸ ਵੀ ਹੈਗੇ ਆ ਔਰ ਗਵਰਨਮੈਂਟ ਯੂਨੀਵਰਸਿਟੀਜ਼ ਦੇ ਵਿੱਚ ਵੀ ਡੀਲ ਕਰ ਰਹੇ ਆ।
ਹਾਂਜੀ।
ਤੇ ਇਹ ਹਰ ਇੱਕ ਤਰ੍ਹਾਂ ਦਾ ਸਟੂਡੈਂਟ ਦੇ ਅਕੋਰਡਿੰਗਲੀ ਡਿਪੈਂਡ ਕਰਦਾ ਕਿ ਸਟੂਡੈਂਟ ਕਿਸ ਲੈਵਲ ਦਾ ਹੈਗਾ।
ਕਿਸ ਲੈਵਲ ਦਾ।
ਜੇ ਬੰਦੇ ਦੀ ਇੰਟਰਸਟ, ਜੇ ਜ਼ਰੂਰੀ ਨਹੀਂ ਹੈ ਸਾਰਿਆਂ ਨੇ ਐਮਟੈਕ ਕਰਕੇ ਹੀ ਉੱਥੇ ਇੰਡਸਟਰੀ 'ਚ ਲੱਗਣਾ।
ਹਾਂਜੀ
ਜਰਮਨ ਨੂੰ ਅੱਜ ਦੀ ਡੇਟ ਦੇ ਵਿੱਚ ਇੰਪਲਾਈਮੈਂਟ ਦੇਖੋ ਲੈ ਵੀ ਇੰਪਲਾਈਮੈਂਟ ਕਿਸ ਤਰੀਕੇ ਦੀ ਚਾਹੀਦੀ ਹੈ ਉਹਨਾਂ ਨੂੰ।
ਹਾਂਜੀ।
ਜਰਮਨ ਨੂੰ ਚਾਹੀਦਾ ਕਿ ਜਰਮਨ ਨੂੰ ਓਵਰਸੀਜ਼ ਜਿਹੜਾ ਉਹਨਾਂ ਦਾ ਪ੍ਰੋਡਕਟ ਨੂੰ ਵੇਚਣ ਲੋਕ ਜਾਂ ਉਹਨੂੰ ਪ੍ਰਮੋਟ ਕਰਨ, ਉਹ ਚਾਹੀਦੇ।
ਤੇ ਸਰ, ਇੱਕ ਚੀਜ਼ ਮੈਨੂੰ ਇਹਦੇ ਵਿੱਚ ਇਹ ਗੱਲ ਆ ਤੁਸੀਂ ਦੱਸੋ।
ਉਹਨਾਂ ਨੂੰ ਇੰਗਲਿਸ਼ ਵਾਲੇ ਬੰਦੇ ਨੂੰ ਪ੍ਰੈਫਰੈਂਸ ਦੇ ਰਹੇ ਆ ਜਰਮਨੀ।
ਹਾਂਜੀ ਹਾਂਜੀ ਸਰ, ਉੱਥੇ ਜੌਬ ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਜੌਬ ਕਿੰਨੇ ਕੁ ਈਜ਼ੀ ਮਿਲਦੀ ਜਾਂ ਡਿਫੀਕਲਟ ਮਿਲਦੀ? ਜਿਵੇਂ ਪਲੱਸ 2 ਤੋਂ ਬਾਅਦ ਬੱਚਾ ਜਾ ਰਿਹਾ, ਹੁਣ ਆਪਾਂ ਕੈਨੇਡਾ ਦੀ ਗੱਲ ਕਰਦੇ ਹਾਂ ਤਾਂ ਕੈਨੇਡਾ ਦੇ ਵਿੱਚ ਤਾਂ ਕੋਈ ਸਟੂਡੈਂਟ ਆ, ਉਹਨੂੰ ਵਰਕ ਪਰਮਿਟ ਮਤਲਬ ਕਿ 20 ਘੰਟੇ ਜਾਂ ਕੁਛ ਜਿਹੜਾ ਟਾਈਮ ਮਿਲਦਾ ਕੰਮ ਕਰਨ ਦਾ, ਕਿ ਜਰਮਨੀ ਵਿੱਚ ਜਿਹੜਾ ਬੰਦਾ ਜਾ ਰਿਹਾ ਉਹਨੂੰ ਵੀ ਓਨਾ ਟਾਈਮ ਹੀ ਕੰਮ ਕਰਨ ਨੂੰ ਮਿਲਦਾ ਉੱਥੇ?
ਦੇਖੋ, ਜਰਮਨ ਦੇ ਵਿੱਚ ਤਾਂ ਜੇ ਗੱਲ ਕਰੀਏ ਕੰਮ ਦੀ ਤਾਂ ਕੰਮ ਦੇ ਆਪਸ਼ਨ ਤਾਂ ਬਹੁਤ ਜ਼ਿਆਦਾ ਹੈਗੀ ਆ।
ਅੱਛਾ ਜੀ।
ਔਰ ਜੌਬ ਅਵੇਲੇਬਿਲਟੀ ਇੱਕ ਤੁਸੀਂ ਸੋਚ ਨਹੀਂ ਸਕਦੇ ਕਿ ਜੇ ਬੰਦਾ ਜੌਬ ਲੈਣ ਵਾਲਾ ਤਾਂ ਸੋ 24 ਘੰਟੇ ਵੀ ਕੰਮ ਕਰ ਸਕਦਾ।
ਹਾਂਜੀ ਹਾਂਜੀ
ਕੀ ਹੈ ਕਿ ਜਰਮਨ ਦੇ ਵਿੱਚ, ਜਰਮਨ ਅੱਜ ਦੀ ਡੇਟ ਸ਼ਾਰਟੇਜ, ਇੱਕ ਸਕਿੱਲ ਲੇਬਰ ਸ਼ਾਰਟੇਜ ਫੀਲ ਕਰ ਰਿਹਾ, ਫੇਸ ਕਰ ਰਿਹਾ, ਤੇ ਉਹ ਉਹਨਾਂ ਕੋਲੇ ਉਸ ਤਰ੍ਹਾਂ ਦੇ ਕੰਮ ਹੀ ਹੈ ਨਹੀਂ ਜਿਹੜੇ ਉਹਨੂੰ ਚਾਹੀਦੇ ਆ।
ਫੀਲ ਕਰ ਰਿਹਾ, ਬਿਲਕੁਲ।
ਇਨਫੈਕਟ ਲੇਬਰ ਦੇ ਵਿੱਚ ਵੀ ਸ਼ਾਰਟੇਜ ਹੈਗੀ ਉਹਨਾਂ ਕੋਲੇ।
ਹਾਂਜੀ।
ਜੇ ਬੰਦਾ ਜਰਮਨ ਲੈਂਗੁਏਜ ਜਾਣਦਾ ਹੈ, ਇੰਗਲਿਸ਼ ਜਾਣਦਾ ਹੈ, ਤਾਂ ਉਹ ਬਹੁਤ ਵਧੀਆ ਕੰਮ ਕਰ ਸਕਦਾ। ਜੇ ਸਟੂਡੈਂਟ ਹੈਗਾ ਤਾਂ ਸਟੂਡੈਂਟ ਦੇ ਜੋ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ 'ਚ ਰਾਈਟ ਮਿਲਦੇ 20 ਆਵਰਸ ਪਰ ਵਰਕ।
ਉੱਥੇ ਵੀ 20 ਆਵਰਸ ਹੀ ਆ?
ਹਾਂ, 20 ਆਵਰਸ ਪਰ ਵੀਕ ਸਟੱਡੀ ਹੈ।
ਚਲੋ ਸਰ, ਜਦੋਂ ਮੰਨ ਲਓ ਆਪਾਂ ਇਹ ਗੱਲ ਮੰਨ ਲਈ ਕਿ ਬੰਦੇ ਨੇ ਆਪਣੀ ਜਿਹੜੀ ਆ ਐਜੂਕੇਸ਼ਨ ਆ ਜਾਂ ਕੁਆਲੀਫਿਕੇਸ਼ਨ ਜਿਹੜੀ ਉਹਦੀ ਸੀ ਕੋਰਸ ਕਰਨ ਗਿਆ ਸੀ, ਉਹਨੇ ਕੰਪਲੀਟ ਕਰ ਲਿਆ, ਤਾਂ ਉਸ ਤੋਂ ਬਾਅਦ ਉਹਨੂੰ ਵਰਕ ਪਰਮਿਟ ਮਿਲਦਾ ਜਾਂ ਕੀ ਉਸ?
ਹਾਂਜੀ, 18 ਮਹੀਨੇ ਦਾ ਉਹਨੂੰ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ, ਜੌਬ ਸਰਚ ਵੀਜ਼ਾ ਮਿਲਦਾ।
ਓਕੇ।
ਉਹਦੇ ਵਿੱਚ ਬੱਚਾ ਜੌਬ ਲੱਭ ਲਏ ਤੇ ਉੱਥੇ ਵਰਕ ਪਰਮਿਟ 'ਚ ਕਨਵਰਟ ਕਰਾ ਲਏ।
ਤੇ ਜਿਵੇਂ ਉਹਨੇ ਵਰਕ ਪਰਮਿਟ ਮੰਨ ਲਓ ਆਪਾਂ ਉਹਨੂੰ ਮਿਲ ਗਿਆ 18 ਮੰਥ ਦਾ ਨਾ, ਤਾਂ ਉਸ ਤੋਂ ਬਾਅਦ ਉਹਦਾ ਪੀਆਰ ਦੇ ਕੀ ਚਾਂਸਸ ਆ? ਕਿਉਂਕਿ ਕਾਫੀ ਲੋਕ ਡਰਦੇ ਆ ਵੀ ਉਧਰ ਪਤਾ ਨਹੀਂ ਯਾਰ ਪੀਆਰ ਮਿਲੂ ਜਾਂ ਨਾ ਮਿਲੂ।
ਦੇਖੋ, ਨਹੀਂ, ਜਰਮਨ ਦੇ ਵਿੱਚ, ਜਰਮਨੀ ਦੇ ਵਿੱਚ ਪੀਆਰ ਹੈਗੀ ਹੈ। ਜਰਮਨੀ ਦੇ ਵਿੱਚ ਪੀਆਰ ਲੈਣੀ ਵੀ ਇਨਫੈਕਟ ਈਜ਼ੀ ਆ, ਕਿਉਂਕਿ ਜੇ ਤੁਸੀਂ ਬਲੂ ਕਾਰਡ ਦੇ ਵਿੱਚ ਕੰਮ ਕਰਦੇ ਹੋ, ਕਿਉਂਕਿ ਜੇ ਤੁਸੀਂ ਵਰਕ ਪਰਮਿਟ ਤੇ ਕੰਮ ਕਰੋਗੇ, ਜੇ ਤੁਸੀਂ ਬਲੂ ਕਾਰਡ 'ਚ ਕਨਵਰਟ ਕਰਵਾ ਲੈਂਦੇ ਹੋ, ਸੈਲਰੀ ਦੇ ਉੱਪਰ ਡਿਪੈਂਡ ਕਰਦਾ ਤੁਹਾਡੇ ਤੇ, ਤੇ ਤੁਸੀਂ 2 ਸਾਲ 'ਚ ਪੀਆਰ ਲੈ ਸਕਦੇ ਹੋ।
ਹਾਂਜੀ। ਅੱਛਾ ਜੀ। ਅੱਛਾ ਜੀ।
ਅਦਰਵਾਈਜ਼ ਜੇ ਤੁਸੀਂ ਇੱਕ ਆਰਡੀਨਰੀ ਵਰਕ ਪਰਮਿਟ ਤੇ ਕੰਮ ਕਰ ਰਹੇ ਹੋ ਐਜ਼ ਏ ਸਿੰਪਲ, ਤਾਂ ਤੁਸੀਂ 5 ਸਾਲ 'ਚ ਵਰਕ ਪਰਮਿਟ ਲੈ ਲਓਗੇ।
ਹਾਂਜੀ। ਓਕੇ, ਮਤਲਬ ਕਿ ਉੱਥੇ ਪੀਆਰ ਮਿਲ ਜਾਂਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਕਿ ਨਹੀਂ ਮਿਲਦੀ, ਜਾਂ ਜਿਹੜੇ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ, ਡਰਾਉਂਦੇ ਆ ਜਾਂ ਨਾ, ਉਹੋ ਜਿਹੀ ਕੋਈ ਗੱਲ ਨਹੀਂ।
ਹਾਂ, ਐਸੇ ਨਹੀਂ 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 ਨਹੀਂ। ਇਹ ਨਾ ਇੱਕ ਜਿਹੜੇ ਸਟੂਡੈਂਟ ਨੂੰ ਤਾਂ ਮੇਰੇ ਖਿਆਲ ਦੇ ਵਿੱਚ ਇਹ ਸੋਚਣਾ ਨਹੀਂ ਚਾਹੀਦਾ ਕਿ ਲਈ ਮੈਂ ਪੀਆਰ ਹੋਵਾਂਗਾ, ਪੀਆਰ ਹੋਵਾਂਗਾ। ਮੇਰੇ ਕੋਲ ਕਈ ਵਾਰੀ ਲੋਕ ਆਉਂਦੇ ਆ, ਮੈਂ ਕਾਉਂਸਲਿੰਗ ਕਰਦਾ, ਮੈਂ ਬੜਾ ਸਰਪ੍ਰਾਈਜ਼ ਹੁੰਦਾ ਕਿ 18 ਸਾਲ ਦਾ ਬੱਚਾ ਆ ਕੇ ਮੇਰੇ ਤੋਂ ਪੁੱਛਦਾ, ਮੈਨੂੰ ਪੀਆਰ ਕਿਵੇਂ ਮਿਲੇਗੀ?
ਹਾਂਜੀ।
ਮੈਂ ਕਹਿੰਦਾ, ਯਾਰ ਤੂੰ ਪੀਆਰ ਬਾਰੇ ਨਾ ਸੋਚ, ਕੈਰੀਅਰ ਬਾਰੇ ਤਾਂ ਸੋਚ। ਇੱਕ ਯੂਨੀਵਰਸਿਟੀ ਕਾਲਜਸ 'ਚ ਜਾਏਗਾ ਥਰੂ।
ਸਹੀ ਗੱਲ ਹੈ, ਬਿਲਕੁਲ ਜੀ। ਬਾਕੀ ਸਰ, ਜਿਹੜਾ ਬੰਦਾ ਕਿਸੇ ਕੰਟਰੀ ਜਾ ਕੇ ਉਹਨਾਂ ਨੂੰ ਵੈਲਿਊ ਪ੍ਰੋਵਾਈਡ ਕਰ ਰਿਹਾ, ਕਿਉਂ ਨਾ ਉਹ ਬੰਦੇ ਜ਼ਰੂਰ ਉਹਨੂੰ ਪੀਆਰ ਮਿਲੂਗੀ।
ਦੇਖੋ, ਉਹਨਾਂ ਨੂੰ ਇੱਕ ਜੇ ਆਪਾਂ ਗੱਲ ਕਰਦੇ ਹਾਂ ਇੱਕ ਕੰਟਰੀ ਜਰਮਨੀ ਦੀ ਗੱਲ ਕਰਦੇ ਹਾਂ, ਜਰਮਨ ਦੇ ਵਿੱਚ ਇੱਕ ਉਹਨਾਂ ਨੂੰ ਜੇ 18 19 ਸਾਲ 20 ਸਾਲ ਦਾ ਬੱਚਾ ਜਾ ਰਿਹਾ, 4 ਸਾਲ ਉੱਥੇ ਸਟੱਡੀ ਕਰ ਰਿਹਾ, 22 ਸਾਲ ਦਾ ਉਹਨਾਂ ਨੂੰ ਯੰਗ ਇੱਕ ਪਲਿਆ ਪਲਾਇਆ ਬੱਚਾ ਮਿਲ ਰਿਹਾ ਕੰਮ ਕਰਨ ਨੂੰ, ਉੱਥੋਂ ਦਾ ਐਜੂਕੇਟਡ, ਤੇ ਉਹ ਕਿਉਂ ਨਹੀਂ ਉਹਨਾਂ ਨੂੰ ਪੀਆਰ ਦੇਣਗੇ?
ਹਾਂਜੀ। ਹਾਂਜੀ, ਬਿਲਕੁਲ ਮਿਲਦਾ। ਹਾਂਜੀ ਹਾਂਜੀ ਬਿਲਕੁਲ ਜੀ। ਸਰ, ਇੱਕ ਕੁਐਸਚਨ ਹੋਰ ਤੁਸੀਂ ਦੱਸੋ ਜੀ, ਕਿਉਂਕਿ ਹਨਾ ਜਿੱਦਾਂ ਆਪਾਂ ਗੱਲ ਕਰਦੇ ਹਾਂ ਜਰਮਨੀ ਦੀ, ਉੱਥੇ ਜਿਹੜਾ ਇੱਕ ਸਟੂਡੈਂਟ ਰਹਿੰਦਾ ਸਾਲ ਦਾ ਉਹਦਾ ਕਿੰਨਾ ਖਰਚਾ ਲੱਗਦਾ ਉਹਨੂੰ?
ਉਹ ਦਿੰਦੇ ਆ। ਦੇਖੋ, ਜਰਮਨ ਗਵਰਨਮੈਂਟ ਦੇ ਸਿਸਟਮ ਦੇ ਮੁਤਾਬਕ ਇੱਕ ਬਲੌਕਡ ਅਕਾਊਂਟ ਖੁਲਾਉਣਾ ਪੈਂਦਾ, ਜਿਹਦੇ ਵਿੱਚ 720 ਯੂਰੋ ਪਰ ਮੰਥ ਦੇ ਹਿਸਾਬ ਨਾਲ ਪੈਸੇ ਡਿਪੋਜ਼ਿਟ ਕਰਾਉਣੇ ਪੈਂਦੇ ਆ।
ਅੱਛਾ ਜੀ।
ਜੇ ਸਾਲ ਦੀ ਗੱਲ ਕਰੀਏ ਤਾਂ 8640 ਯੂਰੋ ਬਣਦੇ ਆ। ਹੁਣ 720 ਯੂਰੋ ਜਰਮਨ ਗਵਰਨਮੈਂਟ ਦਾ ਇੱਕ ਡਿਜ਼ਾਇਰ ਇਹ ਕੈਲਕੂਲੇਟ ਕੀਤਾ ਜੀ ਕਿ ਤੁਸੀਂ ਇੰਨੇ ਮਿਨੀਮਮ ਐਕਸਪੈਂਸਸ ਤੁਹਾਡੇ ਲੱਗਣੇ ਲੱਗਣੇ ਆ ਉੱਥੇ ਰਹਿਣ ਦੇ, ਚਾਹੇ ਤੁਸੀਂ ਸਕਿਲਡ ਮਾਈਗ੍ਰੇਸ਼ਨ 'ਚ, ਚਾਹੇ ਤੁਸੀਂ ਸਟੱਡੀ ਵੀਜ਼ਾ ਤੇ ਹੈਗੇ ਹੋ।
8640। ਅੱਛਾ ਜੀ।
ਤੇ ਖਰਚੇ ਜਰਮਨੀ ਜ਼ਿਆਦਾ ਐਕਸਪੈਂਸਿਵ ਨਹੀਂ ਹੈ। ਜੇ ਬਰਲਿਨ 'ਚ ਦੇਖੋ, ਥੋੜ੍ਹੀ ਅਕਮੋਡੇਸ਼ਨ ਮਹਿੰਗੀ ਹੈ। ਅਦਰਵਾਈਜ਼ ਜੇ ਦੂਸਰੇ ਸਟੇਟ 'ਚ ਚਲੇ ਜਾਂਦੇ ਜਰਮਨ ਦੇ, ਜੇ ਦੂਜੇ ਹੈਮਬਰਗ ਚਲੇ ਜਾਓ, ਮਿਊਨਿਕ ਚਲੇ ਜਾਓ ਜਾਂ ਜਿੱਧਰ ਵੀ ਤੁਸੀਂ ਜਾਂਦੇ ਹੋ, ਤਾਂ ਉਧਰ ਅਕੋਮੋਡੇਸ਼ਨ ਵੀ ਬਹੁਤ ਸਸਤੀ ਹੈਗੀ ਆ।
ਹਾਂਜੀ। ਸਰ, ਜਿਵੇਂ ਹੁਣ ਕਾਫੀ ਸਟੂਡੈਂਟ ਨੂੰ ਕੈਨੇਡਾ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ ਦਾ ਵੀਜ਼ਾ ਨਹੀਂ ਮਿਲਿਆ, ਤਾਂ ਤੁਸੀਂ ਕਿੰਨਾ ਕੁ ਉਹਨਾਂ ਨੂੰ ਕਹੋਗੇ ਕਿ ਵਧੀਆ ਕੰਟਰੀ ਹੈ, ਉਹ ਜਰਮਨੀ ਵੀ ਟਰਾਈ ਕਰ ਸਕਦੇ? ਤੁਹਾਡੇ ਅਕੋਰਡਿੰਗ ਕੀ ਉਹਨਾਂ ਨੂੰ ਕਰਨਾ ਚਾਹੀਦਾ ਟਰਾਈ ਜੀ?
ਦੇਖੋ, ਜੇ ਮੈਂ ਆਪਸ਼ਨ ਦੇਵਾਂ ਲਈ ਮੈਂ ਆਪਣੇ ਬੇਟੇ ਨੂੰ ਭੇਜਣਾ, ਤਾਂ ਮੈਂ ਉਹਨੂੰ ਜਰਮਨੀ ਭੇਜਾਂਗਾ, ਕਿਉਂਕਿ ਮੈਂ ਕਹਾਂਗਾ ਵੀ ਤੂੰ ਭੀੜ ਦੇ ਵਿੱਚ ਨਾ ਜਾ, ਕੈਨੇਡਾ ਆਸਟ੍ਰੇਲੀਆ ਦਾ ਟੈਗ ਨਾ ਲੈ, ਤੂੰ ਇੱਕ ਅੱਛੀ ਐਜੂਕੇਸ਼ਨ ਨੂੰ ਜਾ।
ਹਾਂਜੀ। ਅੱਛਾ ਜੀ। ਹਾਂਜੀ। ਬਿਲਕੁਲ ਜੀ।
ਤੇ ਮੇਰੀ ਉਮਰ 49 ਸਾਲ ਦੀ ਹੈ ਤੇ ਅਲਟੀਮੇਟਲੀ ਜੇ ਮੇਰੇ ਕੋਲ ਕੋਈ ਬੱਚਾ 23-24 ਸਾਲ ਦਾ ਹੁੰਦਾ, ਮੇਰੇ ਬੱਚਿਆਂ ਵਾਂਗੂ ਹੈ, ਤਾਂ ਮੈਂ ਤਾਂ ਉਹਨਾਂ ਨੂੰ ਵੀ ਇਹ ਕਹਾਂਗਾ ਕਿ ਤੁਸੀਂ ਐਜੂਕੇਸ਼ਨ ਨੂੰ ਮੈਟਰ ਕਰੋ ਲਈ ਵੀ ਕਿਹੜੀ ਐਜੂਕੇਸ਼ਨ ਲਈ ਜਾ ਰਹੇ ਹੋ, ਕਿਸ ਲੈਵਲ ਦੀ ਐਜੂਕੇਸ਼ਨ ਲਈ ਜਾ ਰਹੇ ਹੋ।
ਹਾਂਜੀ, ਬਿਲਕੁਲ ਜੀ। ਬਿਲਕੁਲ ਜੀ। ਹਾਂਜੀ।
ਤੁਸੀਂ ਕੈਨੇਡਾ ਜਾਂ ਆਸਟ੍ਰੇਲੀਆ ਦੇ ਇੱਕ ਟੈਗ ਲੈ ਕੇ ਚੱਲ ਰਹੇ ਹੋ, ਉਹ ਗਲਤ ਹੈ। ਲਈ ਮੈਂ ਕੈਨੇਡਾ ਪਹੁੰਚ ਗਿਆ, ਬਹੁਤ ਵੱਡੀ ਗੱਲ ਹੋ ਗਈ।
ਹਾਂਜੀ। ਕਿਉਂਕਿ ਆਪਣੇ ਪੰਜਾਬਾਂ ਨੂੰ ਬਸ ਇੱਕ ਦੋ ਕੰਟਰੀਆਂ 'ਚ ਦੇਖਦੇ ਆ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਇਦੋਂ ਅੱਗੇ ਉਹ ਸੋਚਦੇ ਵੀ ਨਹੀਂ ਕਿਸੇ ਬਾਰੇ।
ਕੈਨੇਡਾ ਨਹੀਂ, ਜਰਮਨੀ ਦੇ ਵਿੱਚ ਮੇਰੇ ਕੋਲ ਸਟੂਡੈਂਟ ਗਿਆ, ਉਹਨੇ ਇੱਕ ਸਟੂਡੈਂਟ ਮਾਸਟਰ ਐਮਟੈਕ ਕਰ ਰਿਹਾ, ਉਹਨੇ 76 ਯੂਰੋ ਪਰ ਈਅਰ ਦੀ ਫੀਸ ਦਿੱਤੀ ਹੈ।
ਅੱਛਾ ਜੀ।
ਤੁਸੀਂ ਬਲੀਵ ਕਰੋਗੇ, 76 ਯੂਰੋ ਫੀਸ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦੀ ਯੂਨੀਵਰਸਿਟੀ ਔਰ ਵਰਲਡ ਦੀ ਸੈੱਟ ਹੈ 62 ਰੈਂਕਡ ਯੂਨੀਵਰਸਿਟੀ ਜਿਹੜੀ ਮੈਨੂੰ ਉਹ ਬੱਚੇ ਨੂੰ ਮੇਰੇ ਨੂੰ ਫੀਸ ਦੇ ਰਹੀ ਹੈ।
ਅੱਛਾ ਜੀ। ਅੱਛਾ ਜੀ।
ਤੇ ਉਹ ਬੱਚੇ ਨੂੰ ਤੁਸੀਂ ਦੇਖੋ, ਉਹਨੇ ਉੱਥੇ ਜਾ ਕੇ ਪਹਿਲਾ ਸਮੈਸਟਰ ਟੌਪ ਕੀਤਾ, ਉਹਦੀ ਉੱਥੇ ਅਕੋਮੋਡੇਸ਼ਨ ਵੀ ਫ੍ਰੀ ਹੋ ਗਈ ਹੈ, ਸਭ ਕੁਝ ਫ੍ਰੀ ਹੋ ਗਿਆ।
ਹਾਂਜੀ। ਅੱਛਾ ਜੀ।
ਜਿਹੜੀਆਂ ਗਵਰਨਮੈਂਟ ਯੂਨੀਵਰਸਿਟੀਜ਼ ਹੈ, ਤੁਸੀਂ ਉਹਨਾਂ 'ਚ ਜਾ ਕੇ ਦੇਖੋਗੇ, ਉਹਨਾਂ ਦੀ ਅਕੋਮੋਡੇਸ਼ਨ ਵੀ ਸਾਰੀ 100 ਯੂਰੋ ਪਰ ਮੰਥ ਹੈ, ਰੋਟੀ ਵਗੈਰਾ ਦੀ।
ਹਾਂਜੀ, ਵਧੀਆ ਯੂਨੀਵਰਸਿਟੀਜ਼ ਦੇ ਵਿੱਚ, ਹਾਂਜੀ।
ਹਾਂ, ਕਿਉਂਕਿ ਜਿੰਨੀ ਟੌਪ ਕਲਾਸ ਯੂਨੀਵਰਸਿਟੀ, ਉਹਨਾਂ ਦੀ ਫੀਸ ਉਨੀ ਘਟੀ ਜਾਂਦੀ ਹੈ, ਉਹ ਵੀ ਘਟ ਜਾਂਦੀ ਹੈ।
ਬਿਲਕੁਲ ਜੀ।
ਇਨਫੈਕਟ ਮੈਂ ਤੁਹਾਨੂੰ ਹੋਰ ਵੀ ਦੱਸਾਂ, ਐਮਟੈਕ ਜੇ ਕੋਈ ਕਰ ਰਿਹਾ ਤਾਂ ਬੱਚੇ ਗਵਰਨਮੈਂਟ ਉੱਥੇ ਸਟਾਈਫੰਡ ਦਿੰਦੀ ਹੈ, PhD ਵਾਲਿਆਂ ਨੂੰ ਵੀ ਸਟਾਈਫੰਡ ਮਿਲਦਾ, ਉੱਥੇ ਪੜ੍ਹਨ ਦੇ ਪੈਸੇ ਦੇ ਰਹੀ ਹੈ ਗਵਰਨਮੈਂਟ, ਕਿਉਂਕਿ ਜਰਮਨ ਗਵਰਨਮੈਂਟ ਦਾ ਇੱਕ ਮੰਨਣਾ ਹੈ ਕਿ ਜਿੰਨਾ ਐਜੂਕੇਸ਼ਨ ਨੂੰ ਪ੍ਰਮੋਟ ਕਰਾਂਗੇ, ਉਨਾ ਹੀ ਜ਼ਿਆਦਾ।
ਹਾਂਜੀ। ਅੱਛਾ ਜੀ। ਕਿਉਂਕਿ ਆਪਾਂ ਜਦੋਂ ਦੇਖਦੇ ਜਰਮਨ ਆ, ਉਹ ਮਤਲਬ ਕਿ ਜਿਹੜੀ ਸਟੱਡੀ ਹੈਗੀ ਆ ਉਹਨੂੰ ਬਿਜ਼ਨਸ ਨਹੀਂ ਮੰਨਦੇ, ਬਾਕੀ ਸਾਰੇ ਦੇਸ਼ ਬਿਜ਼ਨਸ ਕਰ ਰਹੇ ਆ ਨਾ ਜੀ।
ਹਾਂ, ਦੂਜੇ ਬਿਜ਼ਨਸ ਕਰ ਰਹੇ ਆ।
ਸੋ ਸਰ, ਤੁਸੀਂ ਇੰਨਾ ਕੀਮਤੀ ਟਾਈਮ ਦਿੱਤਾ, ਇੰਨਾ ਵਧੀਆ ਸੁਝਾਅ ਦਿੱਤੇ, ਤੇ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮੈਂ।
ਤੇ ਦੋਸਤੋ, ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਹੋਰ ਗਾਈਡੈਂਸ ਲੈਣੀ ਚਾਹੁੰਦੇ ਹੋ ਤਾਂ ਇੰਜੀਨੀਅਰ ਜਤਿੰਦਰਪਾਲ ਸਿੰਘ ਜੀ ਨਾਲ ਤੁਸੀਂ ਰਾਬਤਾ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ। ਉਹਨਾਂ ਦਾ ਨੰਬਰ ਨੀਚੇ ਦਿੱਤਾ। ਇਹਨਾਂ ਦਾ ਜਿਹੜਾ ਆਫਿਸ SWICS Mohali ਵਿਖੇ ਆ, ਤੁਸੀਂ ਉੱਥੇ ਵੀ ਇਹਨਾਂ ਦਾ ਆਫਿਸ ਵਿਜ਼ਿਟ ਕਰ ਸਕਦੇ ਹੋ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਤੇ ਦੋਸਤੋ, ਮੈਂ ਤੁਹਾਨੂੰ ਰਿਕੁਐਸਟ ਕਰੂੰਗਾ, ਜੇਕਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਆ ਤਾਂ ਤੁਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਵਿੱਚ ਮੈਨੂੰ ਪੁੱਛ ਸਕਦੇ ਹੋ। ਮੈਂ ਸਰ ਨਾਲ ਗੱਲਬਾਤ ਕਰਕੇ ਤੁਹਾਨੂੰ ਉਹਦਾ ਰਿਪਲਾਈ ਕਰਨ ਦੀ ਕੋਸ਼ਿਸ਼ ਕਰੂੰਗਾ। ਜਰਮਨੀ ਇੱਕ ਬਹੁਤ ਹੀ ਵਧੀਆ ਕੰਟਰੀ ਹੈ ਜਿੱਥੇ ਤੁਸੀਂ ਆਪਣਾ ਭਵਿੱਖ ਬਹੁਤ ਵਧੀਆ ਬਣਾ ਸਕਦੇ ਹੋ। ਤੇ ਦੋਸਤੋ, ਇਸ ਵੀਡੀਓ ਨੂੰ ਲਾਈਕ ਕਰਕੇ ਤੁਸੀਂ ਸਾਡਾ ਹੌਸਲਾ ਵਧਾ ਸਕਦੇ ਹੋ। ਅਸੀਂ ਤੁਹਾਡੇ ਲਈ ਅੱਗੇ ਵੀ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।